ਕਿ ਕੁਝ ਲੋਕ ਮੇਰੇ ਘਰ ਦੇ ਬਾਹਰ ਮੂੰਹ ਬੰਨ੍ਹ ਕੇ ਜਾਂ ਮੇਰੀ ਪੁੱਛਗਿੱਛ ਕਰ ਰਹੇ ਨੇ ਤੇ ਕਾਫੀ ਜਿਹੜਾ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਰੱਬ ਦੇ ਵਚਨ 'ਚ ਲਿਖੀ ਹੈ ਇੱਕ ਗੱਲ ਕਿ ਜੇਕਰ ਤੁਸੀਂ ਸੱਚ ਬਦਲੇ ਪ੍ਰਭੂ ਦੇ ਕਾਰਨ ਦੁੱਖ ਵੀ ਝੱਲਦੇ ਹੋ, ਤੁਹਾਨੂੰ ਝੱਲ ਲੋਗੇ ਤੇ ਖੁਦਾ ਤੁਹਾਨੂੰ ਉਹਦਾ ਅਜਰ ਦੇਗਾ। ਜੋ ਸਰਜੀਤ ਥਾਪਰ ਦੇ ਬੰਦੇ, ਜੋ ਜਸਪਾਲ ਮਸੀਹ ਦੇ ਬੰਦੇ, ਅਵਤਾਰ ਸਿੰਘ ਦੇ ਬੰਦੇ, ਜੋ ਇਹਨਾਂ ਦੇ ਭੇਜੇ ਹੋਏ ਬੰਦੇ ਜੋ ਮੈਨੂੰ ਪਰੇਸ਼ਾਨ ਕਰ ਰਹੇ ਨੇ, ਟੌਰਚਰ ਕਰ ਰਹੇ ਨੇ, ਟੈਕਨੀਕਲ ਤਰੀਕੇ ਨਾਲ ਅਲੱਗ-ਅਲੱਗ ਜਗ੍ਹਾ ਤੋਂ ਫੋਨ ਕਰਾ ਕੇ ਕਹਿ ਰਹੇ ਨੇ ਕਿ ਉਹ ਇਸ ਤਰੀਕੇ ਨਾਲ ਵੀ ਕਰ ਦਿੰਦੇ ਹੁੰਦੇ ਨੇ, ਉਹ ਕਿਸੇ ਤੇਰੇ 'ਤੇ ਝੂਠਾ ਇਲਜ਼ਾਮ ਲਗਾ ਦੇਣ ਕਿ ਉਹਨਾਂ ਦੀ ਪਹੁੰਚ ਬੜੀ ਆ, ਉਹ ਬਹੁਤ ਖਤਰਨਾਕ ਬੰਦੇ ਨੇ। ਤੇ ਮੇਰੀ ਬੇਨਤੀ ਹੈ ਕਿ ਜੇਕਰ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਹੈ ਤਾਂ ਉਹਦੇ ਜ਼ਿੰਮੇਵਾਰ ਜਿਹੜੇ ਆ ਇਹ ਸੁਰਜੀਤ ਥਾਪਰ, ਅਵਤਾਰ ਸਿੰਘ ਔਰ ਇਹਨਾਂ ਦੀ ਜੋ ਮਿਨਿਸਟਰੀ ਆ Prophet Baljinder Singh ਦੀ, ਇਹ ਜਿਹੜੇ ਹੋਣਗੇ।
Two three.
ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਸਲਾਮ। ਮੇਰਾ ਨਾਮ ਸਨੀ ਮਸੀਹ ਬੱਬਰੀ ਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਕੁਛ ਦਿਨ ਪਹਿਲਾਂ ਜੋ ਸੱਚ ਸੀ ਉਹ ਮੈਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹ ਪੇਸ਼ ਕੀਤਾ, ਜੋ ਮੇਰੇ ਜ਼ਮੀਰ ਨੇ ਅਗਵਾਈ ਦਿੱਤੀ ਕਿ ਇਹ ਗਲਤ ਹੈ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ, ਤੇ ਉਹ ਜੋ ਮੈਂ ਪ੍ਰਭੂ ਦੀ ਅਗਵਾਈ ਮੰਨ ਕੇ ਉਹ ਜੋ ਕੰਮ ਕਰ ਦਿੱਤਾ, ਸੱਚ ਦਾ ਸਾਥ ਦੇ ਦਿੱਤਾ। ਪਰ ਅੱਜ ਜੋ ਹਾਲਾਤ ਬਣੇ ਪਏ ਨੇ ਕਿ ਕੁਛ ਲੋਕ ਮੇਰੇ ਘਰ ਦੇ ਬਾਹਰ ਮੂੰਹ ਬੰਨ੍ਹ ਕੇ ਜਾਂ ਮੇਰੀ ਪੁੱਛਗਿੱਛ ਕਰ ਰਹੇ ਨੇ ਤੇ ਕਾਫੀ ਜਿਹੜਾ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਰੱਬ ਦੇ ਵਚਨ 'ਚ ਲਿਖੀ ਹੈ ਇੱਕ ਗੱਲ ਕਿ ਜੇਕਰ ਤੁਸੀਂ ਸੱਚ ਬਦਲੇ ਪ੍ਰਭੂ ਦੇ ਕਾਰਨ ਦੁੱਖ ਵੀ ਝੱਲਦੇ ਹੋ, ਤੁਹਾਨੂੰ ਝੱਲ ਲੋਗੇ ਤੇ ਖੁਦਾ ਤੁਹਾਨੂੰ ਉਹਦਾ ਅਜਰ ਦੇਗਾ। ਮੈਂ ਥੋੜ੍ਹੇ ਸ਼ਬਦਾਂ 'ਚ ਹੀ ਗੱਲ ਸਮਾਪਤ ਕਰਨਾ ਚਾਹੁੰਦਾ। ਮੇਰੀ ਬੇਨਤੀ ਹੈ ਕ੍ਰਿਸਚਨ ਭਾਈਚਾਰੇ ਦੇ ਲੀਡਰਾਂ ਨੂੰ, ਸੂਝਵਾਨ ਲੀਡਰਾਂ ਨੂੰ ਕਿ ਜੋ ਕੀਤਾ ਸੀ ਮੈਂ ਸੱਚਾਈ ਦਾ ਸਾਥ ਦਿੱਤਾ ਸੀ, ਪਰ ਜੋ ਸਰਜੀਤ ਥਾਪਰ ਦੇ ਬੰਦੇ, ਜੋ ਜਸਪਾਲ ਮਸੀਹ ਦੇ ਬੰਦੇ, ਅਵਤਾਰ ਸਿੰਘ ਦੇ ਬੰਦੇ, ਜੋ ਇਹਨਾਂ ਦੇ ਭੇਜੇ ਹੋਏ ਬੰਦੇ ਜੋ ਮੈਨੂੰ ਪਰੇਸ਼ਾਨ ਕਰ ਰਹੇ ਨੇ, ਟੌਰਚਰ ਕਰ ਰਹੇ ਨੇ, ਟੈਕਨੀਕਲ ਤਰੀਕੇ ਨਾਲ ਅਲੱਗ-ਅਲੱਗ ਜਗ੍ਹਾ ਤੋਂ ਫੋਨ ਕਰਾ ਕੇ ਕਹਿ ਰਹੇ ਨੇ ਕਿ ਉਹ ਇਸ ਤਰੀਕੇ ਨਾਲ ਵੀ ਕਰ ਦਿੰਦੇ ਹੁੰਦੇ ਨੇ, ਉਹ ਕਿਸੇ ਤੇਰੇ 'ਤੇ ਝੂਠਾ ਇਲਜ਼ਾਮ ਲਗਾ ਦੇਣ ਕਿ ਉਹਨਾਂ ਦੀ ਪਹੁੰਚ ਬੜੀ ਆ, ਉਹ ਬਹੁਤ ਖਤਰਨਾਕ ਬੰਦੇ ਨੇ। ਤੇ ਮੇਰੀ ਬੇਨਤੀ ਹੈ ਕਿ ਜੇਕਰ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਹੈ ਤਾਂ ਉਹਦੇ ਜ਼ਿੰਮੇਵਾਰ ਜਿਹੜੇ ਆ ਇਹ ਸੁਰਜੀਤ ਥਾਪਰ, ਅਵਤਾਰ ਸਿੰਘ ਔਰ ਇਹਨਾਂ ਦੀ ਜੋ ਮਿਨਿਸਟਰੀ ਆ Prophet Baljinder Singh ਦੀ, ਇਹ ਜਿਹੜੇ ਹੋਣਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਮੈਂ ਸਾਥ ਦਿੱਤਾ ਹੈ ਸੱਚਾਈ ਦਾ, ਸੱਚ ਦਾ ਸਾਥ ਦਿੱਤਾ ਹੈ, ਜੇ ਇੱਦਾਂ ਮੈਨੂੰ ਪਰੇ ਪਰੇਸ਼ਾਨ ਕਰ ਰਹੇ ਨੇ ਤੇ ਮੈਂ ਫਿਰ ਇਸ ਚੀਜ਼ ਨੂੰ ਇਕੱਲਾ ਜਿਹੜਾ ਮਹਿਸੂਸ ਕਰ ਰਿਹਾ। ਜੇਕਰ ਕੋਈ ਵੀ ਭਰਾ ਮੇਰੀ ਇਸ ਕੰਮ ਦੇ ਵਿੱਚ ਸਪੋਰਟ ਕਰੇਗਾ ਤੇ ਮੈਂ ਸਮਝਾਂਗਾ ਕਿ ਉਹ ਪ੍ਰਭੂ ਦਾ ਕੰਮ ਹੀ ਜਿਹੜਾ ਉਹ ਕਰ ਰਿਹਾ। ਇਹ ਖਾਸ ਤੁਹਾਨੂੰ ਗੱਲ ਦੱਸਦਾ ਕਿ ਮੇਰਾ ਪਾਸਟਰ ਨਰੂਲਾ ਮਿਨਿਸਟਰੀ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਮੈਂ ਕਦੀ ਉਹਨਾਂ ਦੇ ਚਰਚ ਨਹੀਂ ਗਿਆ, ਕਦੀ ਉਹਨਾਂ ਦੇ ਨਾਲ ਸੰਬੰਧ ਨਹੀਂ, ਕਿਸੇ ਬੰਦੇ ਦੇ ਨਾਲ ਸੰਬੰਧ ਨਹੀਂ। ਤੋਂ ਮੇਰਾ ਲੈਣਾ ਦੇਣਾ ਪਾਸਟਰ ਬਲਜਿੰਦਰ ਮਿਨਿਸਟਰੀ ਨਾਲ ਵੀ ਨਹੀਂ ਸੀ, ਪਰ ਇਹਨਾਂ ਦੇ ਬੰਦੇ ਕੁਝ ਸਾਲ ਪਹਿਲਾਂ ਵੀ ਸਾਨੂੰ ਮਿਲਦੇ ਰਹੇ ਸੀ, ਕਈ ਕੰਮਾਂ ਵਾਸਤੇ ਕਹਿੰਦੇ ਰਹਿੰਦੇ ਸੀ, ਜਿਹੜੀਆਂ ਗੱਲਾਂ ਦੇ ਸਾਡੇ ਕੋਲ ਗਵਾਹ ਤੇ ਪ੍ਰੂਫ ਵੀ ਹੈਗੇ ਨੇ। ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਸੱਚਾਈ ਦਾ ਸਾਥ ਦਿੱਤਾ, ਇੱਕ ਬੜਾ ਵੱਡਾ ਮਸੀਹਤ ਤੇ ਧੱਬਾ ਲੱਗਣ ਤੋਂ ਜਿਹੜਾ ਵਾ ਖੁਦਾ ਨੇ ਮੈਨੂੰ ਰੋਕਿਆ, ਤੇ ਜੋ ਮੈਨੂੰ ਫੇਰ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਇਹਨਾਂ ਦਾ ਕੀ ਵਿਗਾੜ ਦਿੱਤਾ? ਜੇ ਕੱਲ੍ਹ ਮੇਰਾ ਕੋਈ ਵੀ ਨੁਕਸਾਨ ਹੁੰਦਾ ਹੈ ਤੇ ਇਹ ਬੰਦੇ ਹੀ ਜ਼ਿੰਮੇਵਾਰ ਹੋਣਗੇ। ਤੋ ਬੇਨਤੀ ਕਿ ਮੈਂ ਥੋੜ੍ਹੇ ਸਮੇਂ ਬਾਅਦ ਇੱਕ ਹੋਰ ਵੀਡੀਓ ਅਪਲੋਡ ਕਰਾਂਗਾ, ਕੁਛ ਚੀਜ਼ਾਂ ਤੁਹਾਨੂੰ ਜਿਹੜੀ ਆ ਉਹ ਦੱਸਾਂਗਾ, ਤੇ ਉਨੀ ਦੇਰ ਲਈ ਮੈਂ ਤੁਹਾਡੇ ਸਾਰੇ ਕੋਲ ਸਮਾਂ ਚਾਹੁੰਦਾ, ਹਾਲੇ ਕੁਛ ਹਾਲਾਤ ਸਹੀ ਨਹੀਂ ਹੈਗੇ। ਤੋ ਜਦੋਂ ਵੀ ਮੈਂ ਆਪਣੇ Facebook I D ਤੇ ਲਾਈਵ ਹੋਵਾਂਗਾ, ਤੁਹਾਨੂੰ ਹੋਰ ਸਾਰੀ ਹਕੀਕਤ ਜਿਹੜੀ ਆ ਦੱਸ ਦਾਂਗਾ। ਸਾਰਿਆਂ ਨੂੰ ਸਲਾਮ।